ਇਹਨੂੰ ਕੋਈ ਕਾਗਜ਼ ਪੱਤਰ ਵਿਖਾ ਵਿਆਹ ਕਰਾਏ ਮੇਰੇ ਕਾਗਜ਼। ਸਤਿ ਸ਼੍ਰੀ ਅਕਾਲ ਭਾਜੀ। ਮੇਰੇ ਕਾਗਜ਼ ਪੱਤਰ ਸਾਰੇ ਹੈਗੇ। ਮੈਂ ਇੱਥੇ ਰਹਿਣਾ, ਜੋ ਮਰਜ਼ੀ ਹੋਏ, ਇੱਥੇ ਮਰ ਜਾ ਰਹਿ
ਨਹੀਂ, ਮੇਰੀ ਗੱਲ ਕਿਸੇ ਨੇ ਬੋਲਣਾ ਨਹੀਂ, ਠੀਕ ਆ? ਆੜੀ
ਤੁਸੀਂ
ਜਾ, ਇੱਥੇ ਬਸ
ਆਪਸ ਦੀ ਗੱਲ ਆ,
ਬੋਲਣ ਦੇ, ਤੁਸੀਂ ਬੋਲਣ
ਇੱਥੇ ਰਹਿਣਾ।
ਠੀਕ ਆ?
ਦੇ, ਦੋਵੇਂ ਬੋਲਣ ਦੇ, ਤੁਸੀਂ ਬੋਲੋ।
ਇੰਨਾ ਚਿਰ ਪਹਿਲਾਂ ਪਹਿਲਾਂ ਇੰਨਾ ਚਿਰ ਹੋ ਗਿਆ
ਮੈਂ ਇੱਥੇ ਰ- ਮਰ ਜਾ ਰਹਿ ਜਾ, ਮੈਂ ਪੁੱਤ ਆਪਣਾ ਰੱਖ ਕੇ ਇੱਥੇ ਰਹਿਣਾ। ਮੈਨੂੰ ਖਰਚਾ ਚਾਹੀਦਾ, ਮੈਨੂੰ ਜਿੱਦਾਂ ਮਰਜ਼ੀ। ਉਹਦੇ ਮਾਂ ਪਿਓ ਕੁੜੀ ਨੂੰ ਪੁੱਛੋ ਤਾਂ ਉਹ ਕਰਾ ਹੋ ਚੰਗੀ।
ਤੇਰੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਯਾਰ, ਤੂੰ ਉਹਦੀ ਮਾਂ ਮੇਰੇ ਨਾਲ ਗੱਲ ਕਰਨਾ, ਠੀਕ ਆ ਨਾ?
ਉਹਦੇ ਨਾਲ ਗੱਲ, ਉਹਦੀ ਗੱਲ ਵਿੱਚ ਹੈ ਨਹੀਂ ਕੋਈ ਵੀ।
ਤੇਰੀ ਗੱਲ ਗਲਤ, ਜਦੋਂ ਮੁੰਡਾ ਆ ਗਿਆ ਤੇ ਤੂੰ ਕਾਹਤੋਂ ਛੱਡਿਆ ਇਹਨੂੰ?
ਮੇਰੇ ਵਿਆਹ ਨੂੰ ਤਿੰਨ
ਹੈਂ, ਉਹਦੇ ਨਾਲ ਤੇਰੀ ਗੱਲ ਨਹੀਂ, ਗੱਲ ਇਹਦੇ ਨਾਲ ਵਾ।
ਪਹਿਲਾਂ ਦੱਸ।
ਛੱਡਿਆ ਨੀ, ਨੂੰ ਪੁੱਛੋ ਭਾਈ, ਮੈਂ ਕਿੰਨੀ ਵਾਰ ਲੈਣ ਗਿਆ, ਕਿੰਨੀ ਵਾਰ ਤਰਲੇ ਕੱਢੇ।
ਜਾਰੀਆਂ ਤੋਂ ਛੱਡਿਆ ਕਿ ਸਾਡਾ ਮਾਰ ਕੁੱਟਦਾ ਹੈ ਨਾ, ਮੈਨੂੰ ਪੈਸਾ ਦੇਣਾ, ਮਾਂ ਦੇ ਮਗਰ ਨਿੱਤ ਲੱਗਣਾ।
ਉਹ ਮੇਰੇ ਚਾਚੇ ਦਾ ਮੁੰਡਾ ਗਵਾਹ ਇਹ ਗੱਲ ਦਾ, ਉਹਨੂੰ ਪੁੱਛ ਲੈ ਮੈਂ ਕਿੰਨੀ ਵਾਰ ਲੈਣ ਗਿਆ ਇਹਨੂੰ। ਜਦੋਂ ਮੈਂ ਲੈਣ ਵੀ ਗਿਆ ਇਹਨੂੰ ਪੁੱਛ ਲੈ, ਚਾਚੇ ਦਾ ਮੁੰਡਾ ਗਵਾਹ ਹੀ ਇਸ ਗੱਲ ਦੀ, ਮੈਂ ਲੈਣ ਵੀ ਗਿਆ ਇਹਨੂੰ,
ਸਾਰੀ ਵੀਡੀਓ ਉਹਨਾਂ ਕੋਲ ਪਈ ਜਿਹੜੀ ਤੁਹਾਨੂੰ ਮੈਂ ਵਿਖਾਈ ਆ, ਮੁੰਡਾ ਖੋਈ ਲਿਆਈ।
ਚੱਲ ਖਲੋ ਜਾ, ਗੱਲ ਤੇ ਸੁਣਨ ਦੇ ਉਹਦੀ। ਹਾਂਜੀ, ਫੇਰ
ਠੀਕ ਆ? ਲੈਣ ਵੀ ਗਿਆ ਮੈਂ ਕਿੰਨੀ ਵਾਰ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਚਲੋ ਹੁਣ ਮੇਰਾ ਭਰਾ।
ਹਾਂ ਹਾਂ, ਬੋਲ।
ਮੈਂ ਤਾਈਓ ਆਪਣੇ ਯਾਰ ਦੀ ਭੈਣ ਹੀ ਵਿਆਹ ਕੇ ਲੈ ਗਿਆ ਫਿਰ।
ਯਾਰ ਦੀ ਭੈਣ ਨਹੀਂ, ਮੇਰੀ ਗੱਲ ਸੁਣ ਸਾਜੀ, ਯਾਰ ਦੀ ਭੈਣ ਨਹੀਂ ਆ, ਠੀਕ ਆ? ਯਾਰੀ ਆਪਣੀ ਥਾਂ ਵਾ, ਪ੍ਰੇਮ ਆਪਣੀ ਥਾਂ ਵਾ, ਠੀਕ ਆ?
ਅੱਛਾ, ਇਹ ਨਵਾਂ ਹੀ ਰੂਲ ਤੇਰੇ ਕੋਲ ਸੁਣਿਆ ਪਹਿਲੀ ਵਾਰੀ।
ਯਾਰ ਦੀ ਭੈਣ ਆ, ਤੇਰਾ ਮਰਜ਼ੀ।
ਜੀ ਮੈਮ, ਕੀ ਨਾਮ ਜੀ ਆਪਣਾ?
ਮੇਰਾ ਨਾਮ ਰੀਨਾ।
ਤੇ ਕੀ ਗੱਲਬਾਤ ਹੋਈ ਜਿਹੜਾ ਇੱਥੇ ਮੈਂ
ਮੇਰੇ ਹਸਬੰਡ ਨੇ ਦੂਸਰਾ ਵਿਆਹ ਕਰਵਾ ਲਿਆ।
ਕਿੰਨਾ ਚਿਰ ਹੋ ਗਿਆ ਸੀ ਤੁਹਾਡੀ ਮੈਰਿਜ?
ਮੈਨੂੰ ਦੋ ਸਾਲ ਹੋ ਗਏ ਮੰਮਾ ਘਰ ਬੈਠੇ।
ਅੱਛਾ ਜੀ।
ਹਾਂਜੀ।
ਤੇ ਬੱਚੇ ਹੈਗੇ ਤੁਹਾਡੇ?
ਹਾਂਜੀ, ਦੋ ਸਾਲ ਦਾ ਕਾਕਾ ਛੋਟਾ।
ਅੱਛਾ, ਕੋਈ ਡਿਵੋਰਸ ਦਿੱਤਾ ਉਹਨੂੰ?
ਨਹੀਂ, ਡਿਵੋਰਸ ਤੋਂ ਬਿਨਾਂ ਹੀ ਮੈਰਿਜ ਕਰਵਾਈ ਹੈ।
ਅੱਛਾ।
ਹਾਂਜੀ।
ਹੁਣ ਅੱਜ ਇੱਥੇ ਮਹਿਲਾ ਦਫ਼ਤਰ ਆਏ ਹੋ, ਕੀ
ਹਾਂਜੀ, ਮੈਂ ਇੱਥੇ ਆਈ ਤੇ ਮੇਰੀ ਸੁਣਾਈ ਨਹੀਂ ਕਰਦੇ ਵੀ।
ਤੁਸੀਂ ਕੰਪਲੇਂਟ ਦੇਣ ਆਏ?
ਹਾਂਜੀ।
ਕੀ ਕਿਹਾ ਉਹਨੇ?
ਉਹਨੇ ਉਹ ਕਹਿੰਦੇ ਅਸੀਂ ਆਈ ਨਹੀਂ ਗੱਲ ਚੋਂ ਬਾਹਰ ਇੱਕ ਹਿਸਾਬ ਨਾਲ ਤੇ ਸਾਡੀ ਨਹੀਂ ਸੁਣਾਈ ਉਹਨੇ, ਨਾ ਆਉਂਦੇ ਹੀ ਮੁੰਡਾ ਇੱਥੇ।
ਤੇ ਪਹਿਲਾਂ ਤੁਹਾਡੀ ਅਰੇਂਜ ਮੈਰਿਜ ਸੀ ਕਿ ਲਵ ਮੈਰਿਜ?
Arrange marriage.
ਅੱਛਾ।
ਹਾਂਜੀ।
ਕਿੰਨੀ ਦੇਰ ਹੋ ਗਈ ਮੈਰਿਜ ਨੂੰ ਤੁਹਾਡੇ?
ਮੈਨੂੰ ਤਿੰਨ ਸਾਲ ਹੋ ਗਏ, ਦੋ ਸਾਲ ਮੰਮਾ ਘਰ ਬੈਠੇ ਨੂੰ ਹੋ ਗਏ ਆ।
ਸਾਲ ਇੱਕ ਰਹੇ ਹੋ ਮੈਰਿਜ?
ਹਾਂਜੀ, ਸਾਲ ਇੱਕ ਰਹੀ। ਛੋਟਾ ਕਾਕਾ ਵਾ, ਪੰਪ ਤੇ ਮੈਂ ਕੰਮ ਕਰਦੀ, ਮੈਨੂੰ ਧਮਕੀਆਂ ਲਾਉਂਦਾ ਪਿਸਤੌਲਾਂ ਦੀਆਂ, ਕਦੀ ਕਹਿੰਦਾ ਤੇਜ਼ਾਬ ਪਾ ਕੇ ਸਾੜ ਦੂੰਗਾ ਤੇ ਹੈ ਤੇ ਮੇਰਾ ਪਿੱਛਾ ਕਰਦੇ ਮੁੰਡੇ ਲੱਗੇ।
ਹਾਂ।
ਹਾਂਜੀ, ਮੈਨੂੰ ਖਤਰਾ ਵਾ ਇੱਥੋਂ। ਮੈਨੂੰ ਕਦੀ ਕਹਿ ਦਿੰਦੇ ਤੇਲ ਪਾ ਕੇ ਸਾੜ ਦੇਣੀ ਆ।
ਹਾਂ, ਕੀ ਕਾਹਦੀ ਗੱਲੋਂ ਕਹਿੰਦੇ ਤੁਹਾਨੂੰ?
ਜੀਜੇ ਜੀਜਾ ਦਾ ਵੀ ਮੈਨੂੰ ਧਮਕੀਆਂ ਲਾਉਂਦਾ ਵਾ।
ਕਾਹਦੀ ਗੱਲੋਂ ਕਰਤਾ?
ਇਹੋ ਹੀ ਮੈਰਿਜ ਕਰਵਾਈ ਆ ਤੇ ਕਹਿੰਦਾ ਅਸੀਂ ਨੀ ਕੁਛ ਵੀ ਦੇਣਾ, ਤੂੰ ਜਿੱਥੇ ਜਾਣਾ ਜਾ ਬਸ।
ਅੱਛਾ ਜੀ।
ਤੇ ਮੇਰਾ ਪਿੱਛਾ ਕਰਦੇ, ਮਾਰ ਦੇਣੀ, ਜਾਨੋਂ ਮਾਰ ਦੇਣੀ ਜਿੱਥੇ ਵੀ ਲੱਭ ਗਈ ਸਾਨੂੰ।
ਜਦੋਂ ਤੁਹਾਡਾ ਵਿਆਹ ਉਦੋਂ ਦੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ?
ਹਾਂਜੀ, ਉਦੋਂ ਦਾ ਨਹੀਂ, ਉਦੋਂ ਦਾ ਹੀ ਜਦੋਂ ਮੈਰਿਜ ਕਰਵਾ ਲਈ ਨਾ ਉਹਨੇ, ਉਦੋਂ ਦਾ ਹੀ ਮੈਨੂੰ ਕਰਦਾ ਹੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਉਹਨਾਂ ਨੇ ਕਿਸੇ ਹੋਰ ਨਾਲ ਵਿਆਹ ਕਰ ਕੋਈ ਹੋਰ?
ਮੈਨੂੰ ਉੱਥੋਂ ਉਹਨਾਂ ਨੇ ਦੂਸਰਾ ਵਿਆਹ ਜਦੋਂ ਕਰਾਇਆ, ਮੈਨੂੰ ਗੁਆਂਢੀਆਂ ਨੇ ਦੱਸਿਆ ਫੋਨ ਕਰਕੇ, ਉਹਨੇ ਦੂਸਰਾ ਵਿਆਹ ਕਰਾ ਲਿਆ, ਤੂੰ ਕਿੱਥੇ ਸੁੱਤੀ ਆ।
ਹੂੰ।
ਅੱਛਾ।
ਹਾਂਜੀ।
ਹੁਣ ਕੋਈ
ਫਿਰ ਅਸੀਂ ਇਹਨਾਂ ਦੇ ਘਰ ਵੀ ਗਏ।
ਫਿਰ ਕੇਸ ਲੱਗਾ, ਕੇਸ ਤੋਂ ਬਿਨਾਂ ਵੀ ਉਹਨੇ ਵਿਆਹ ਕਰਵਾ ਚੁੱਕਾ ਫਿਰ ਵੀ।
ਹੁਣ ਕੋਈ ਕੇਸ ਕੂਸ ਲੱਗਾ ਤਾਂ? ਅੱਛਾ ਜੀ।
ਹੂੰ।
ਹਾਂਜੀ।
ਤੇ ਹੁਣ ਬੱਚੇ ਕਿੰਨੇ ਨੇ?
ਬੱਚਾ ਮੇਰਾ ਕਾਕਾ ਇੱਕੋ ਹੀ ਆ ਛੋਟਾ, ਦੋ ਸਾਲ ਦਾ ਜੋ।
ਕਿੰਨੇ ਸਾਲ ਦਾ? ਕੀ ਹੁਣ ਮੰਗ ਕੀ ਕਰਦੇ?
ਹੁਣ ਕੀ
ਮੈਂ ਉਹ ਕਹਿੰਨੀ ਆ ਜੋ ਮੇਰੀ ਕਾਰਵਾਈ ਬਣਦੀ ਉਹ ਕੀਤੀ ਜਾਵੇ।
ਅੱਜ ਮਜਬੂਰ ਹੋ ਤੁਸੀਂ ਜਥੇਬੰਦੀਆਂ ਕੋਲ ਆਏ?
ਹਾਂਜੀ ਹਾਂਜੀ।
ਜਥੇਬੰਦੀਆਂ ਨੇ ਕੀ ਭਰੋਸਾ ਦਿੱਤਾ ਜੀ?
ਉਹ ਕੁਛ ਨਹੀਂ ਮੇਰੀ ਸੁਣਾਈ ਕਰਦੇ।
ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਆ, ਮੇਰੀ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ ਵਾ, ਜੋ ਧੱਕਾ ਹੋ ਰਿਹਾ ਵਾ। ਬੇਟੀ ਮੇਰੀ ਕਾ ਮੇਰੇ ਘਰ ਦੋ ਸਾਲ ਹੋ ਗਿਆ ਰਹਿ ਰਹੀ ਆ ਬੇਟਾ ਲੈ ਕੇ, ਉਹਨਾਂ ਨੇ ਕਾ ਕੋਈ ਕਾਰਵਾਈ ਨਹੀਂ ਮਗਰ ਕਾ ਕੀਤੀ ਪੁਲਿਸ ਵਾਲਿਆਂ ਨੇ।
ਹੂੰ।
ਆਪਾਂ ਬੜੀਆਂ ਦਰਖਾਸਤਾਂ ਦਿੱਤੀਆਂ ਹੋਈਆਂ ਵਾ ਤੇ ਨਹੀਂ ਸਾਡੀ ਕੋਈ ਸੁਣਵਾਈ ਹੋਈ।
ਹੁਣ ਪਤਾ ਲੱਗਾ ਕਿ ਇਹਨਾਂ ਦਾ ਵਿਆਹ ਹੂੰ।
ਹੁਣ ਸਾਨੂੰ ਪਤਾ ਲੱਗਾ ਵਿਆਹ ਹੋ ਗਿਆ ਵਾ ਮੁੰਡੇ ਦਾ, ਅਸੀਂ ਘਰ ਗਏ ਵੀ ਆ ਛੱਡਣ, ਉਹ ਆਂਦੇ ਸਾਡੇ ਘਰ ਨਹੀਂ, ਅਸੀਂ ਨਹੀਂ ਰੱਖਣੀ ਵੀ। ਅੱਗੇ ਵੀ ਪਹਿਲੋਂ ਆਂਦੇ ਸੀ ਨਹੀਂ ਰੱਖਣੀ ਵੀ, ਉਹਨਾਂ ਘਰੋਂ ਕੱਢ ਦਿੱਤੀ ਹੋਈ ਮਾਰ ਕੁੱਟ ਕੇ। ਮੇਰਾ ਬੇਟਾ ਹੈ ਨਹੀਂ ਆ, ਮੇਰੇ ਆਦਮੀ ਨੂੰ ਅਟੈਕ ਹੋ ਗਿਆ ਹੋਇਆ ਵਾ।
ਹੂੰ।
ਸਾਡੀ ਪੁਲਿਸ ਸੁਣਵਾਈ ਨਹੀਂ ਕਰ ਰਹੀ ਹੋਈ ਵੀ।
ਹੂੰ।
ਬਾਕੀ ਇਹੋ ਹੀ ਮੇਰੀ ਬੇਨਤੀ ਆ ਗਿਆ ਹੱਥ ਜੋੜ ਕੇ।
ਕੀ ਕੁੜੀ ਨੂੰ ਧਮਕੀਆਂ ਵੀ ਲਾਉਂਦੇ ਹੋ?
ਤੇ ਕੁੜੀਆਂ ਨੂੰ ਧਮਕੀਆਂ ਬਹੁਤ ਲਾਉਂਦਾ ਪਿਆ ਵਾ, ਪਿਸਤੌਲਾਂ ਦੀਆਂ ਹੀ ਵੀਡੀਓ ਸਕਰੀਨਸ਼ਾਟ ਵੀ ਲਏ ਹੋਏ ਆ। ਮਗਰ ਧਮਕੀ, ਜਿੱਥੇ ਵੀ ਕੰਮ ਕਰੇਂਗੀ ਜਾਂ ਮਤਲਬ ਕਿੱਥੇ ਵੀ ਆਏਂਗੀ ਜਾਏਂਗੀ, ਮੈਂ ਤੈਨੂੰ ਤੇਲ ਪਾ ਕੇ ਸਾੜ ਦੇਣਾ, ਪੈਟਰੋਲ ਪਾ ਕੇ ਸਾੜ ਦੇਣਾ ਵਾ।
ਕੀ ਕਾਹਦੀ ਗੱਲੋਂ ਧਮਕੀ ਕਾਹਤੋਂ ਲਾਉਂਦੇ? ਹੁਣ ਅੱਜ ਤੁਸੀਂ ਇੱਥੇ ਮਹਿਲਾ ਦਫ਼ਤਰ ਆਏ ਹੋ, ਕੀ ਅਹ, ਕਿਹਾ ਗਿਆ ਉਹਨਾਂ ਵੱਲੋਂ?
ਅਜੇ ਸਾਡੀ ਕੋਈ ਇਨਸਾਫ ਨਹੀਂ ਮਿਲਿਆ ਪਿਆ ਵੀ ਸਾਨੂੰ।
ਕੰਪਲੇਂਟ ਲਿਖਾਈ ਤੁਸੀਂ?
ਕੰਪਲੇਂਟਾਂ ਮੈਂ ਦੋ ਲਿਖਾਤੀਆਂ ਵਾ, ਫਿਰ ਘਰ ਕੋਲ ਲੈ ਕੇ ਬਿਆਨ ਬੰਦ ਕਰ ਦਿੰਦੇ ਦਰਖਾਸਤ, ਮੁੜ ਕੇ ਸਾਡੀ ਕੋਈ ਸੁਣਵਾਈ ਨਹੀਂ।
ਹੂੰ।
ਅਰਜਿੰਦਰ ਸਾਰਿਆ ਜਿਹੜਾ ਬੰਦ ਕਰ ਦਿੰਦਾ ਵਾ, ਕੋਈ ਆਂਦਾ ਉਹ ਆਉਂਦੇ ਨਹੀਂ, ਆਉਣਗੇ ਤੇ ਮੈਂ ਕਰਾਂਗਾ।
ਹੂੰ। ਕੀ ਕਹਿੰਦੇ ਹੋ?
ਮੈਂ ਘਰ ਵੀ ਗਿਆ ਵਾਂ, ਮੈਨੂੰ ਕੋਈ ਮਿਲਿਆ ਨਹੀਂ ਆ। ਜਨਾਨੀਆਂ ਦੇ ਵਿੱਚ ਨਾਂ ਦਿੱਤੇ ਹੋਏ ਆ ਨੌਵਾਂ ਜਾਣਿਆਂ ਦੇ, ਉਹਨਾਂ ਨੂੰ ਚੁੱਕ ਕੇ ਲੈ ਕੇ ਆਉਣ।
ਹੂੰ।
ਸਾਡੀ ਇਹੋ ਹੀ ਬੇਨਤੀ ਹੈਗੀ ਆ, ਅਸੀਂ ਕੋਈ ਬਿਆਨ ਨਹੀਂ ਦੇ ਸਕਦੇ ਜੀ।
ਕੋਈ ਅਹ, ਇਹਨਾਂ ਦਾ ਹੋਰ ਵੀ ਕੋਈ ਅਹ, ਕੇਸ ਚੱਲ ਰਿਹਾ ਪਿਆ ਤੁਹਾਡੇ?
ਇਹਨਾਂ ਦਾ ਕੇਸ ਚੱਲਦਾ ਪਿਆ ਵਾ ਉੱਥੇ ਕਾ ਮਤਲਬ ਕੋਰਟ ਕੇਸ ਚੱਲਦਾ ਪਿਆ। ਹੁਣ ਐਤਕੀ ਪੰਜ ਤਰੀਕ ਤੋਂ ਗਾਂਹ ਕੋਈ ਤਰੀਕ ਨਹੀਂ ਦਿੱਤੀ ਗਈ ਵੀ।
ਹੂੰ।
ਇਹ ਵ- ਕਛਵੇ ਵਕੀਲ ਕਹਿੰਦਾ ਵਾ ਤੇ ਤੁਹਾਨੂੰ ਗਾਂਹ ਤਰੀਕ ਨਹੀਂ ਹੁਣ ਮਿਲਣੀ ਕੋਈ ਵੀ, ਕੁੜੀ ਸੁਣਾਈ ਕੋਈ ਨਹੀਂ ਹੋਈ ਵੀ, ਆਂਦਾ ਕੇਸ ਜਿੱਤ ਗਈ ਆ ਕੁੜੀ।
ਉਹ ਵੀ ਨਹੀਂ ਸੁਣਾਈ ਕਰਦਾ।
ਸਾਨੂੰ ਕੋਈ ਪਤਾ ਨਹੀਂ ਲੱਗਾ ਵੀ ਕੇਸ ਜਿੱਤਿਆ ਜਾਂ ਨਹੀਂ ਜਿੱਤਿਆ।
ਕਿੰਨੀ ਦੇਰ ਹੋ ਗਈ ਸੀ ਤੁਹਾਡੇ ਲੜਕੀ ਦਾ ਵਿਆਹ ਨੂੰ ਜੀ?
ਇਹ, ਤਿੰਨ ਸਾਲ ਹੋ ਗਏ ਆ, ਸਾਲ ਇੱਕ ਉੱਥੇ ਰਹੀ ਆ, ਦੋ ਸਾਲ ਹੋ ਗਏ ਮੇਰੇ ਘਰ ਆ, ਬੇਟਾ ਵੀ ਮੇਰੇ ਘਰ ਹੀ ਜੰਮਿਆ ਵਾ।
ਤੇ ਸ਼ੁਰੂ ਤੋਂ ਤੰਗ ਪਰੇਸ਼ਾਨ ਕਰਨਾ?
ਹੂੰ। ਤੁਸੀਂ
ਤੇ ਸ਼ੁਰੂ ਤੋਂ ਹੀ ਕਰਦਾ ਸੀ, ਪਰ ਇਹ ਪੰਚਾਇਤਾਂ ਦੇ ਨਾਲ ਉੱਥੇ ਰਾਜੀਨਾਮੇ ਵੀ ਹੋਏ ਆ, ਉਹਨਾਂ ਦੇ ਘਰੇ ਬਿਠਾ ਕੇ ਵੀ ਆਏ। ਅਸੀਂ ਆਪਣੇ ਘਰ ਨੂੰ ਨਹੀਂ ਬੇਟੀ ਲਿਆਏ, ਕਿਹਾ ਕੁੜੀ ਇੱਥੇ ਮਰ ਜਾਏਗੀ, ਰਹਿ ਜਾਏਗੀ, ਇੱਥੇ ਰਹਿਣਾ ਵਾ। ਉਹਨਾਂ ਦੇ ਪਿੰਡ ਦੇ ਵੀ ਨਿਸ਼ਾਨ ਭਲਵਾਨ ਹੋਣੀ ਜਿਹੜੇ ਆ, ਬਾਊ ਭਲਵਾਨ ਹੋਣੀ, ਉਹ ਗਵਾਹ ਹੈਗੇ ਜਿਨ੍ਹਾਂ ਨੇ ਤੋਰੀ ਕਰਾਈ।
ਠੀਕ ਹੈ। ਅੱਜ ਹੀ ਆਪਣਾ ਨਾਮ ਦੱਸ ਕੇ ਅੱਜ ਕਿੱਥੇ ਖਲੋਤੇ ਹੋ ਤੇ ਕੀ ਕਰ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੇਰਾ ਨਾਮ ਬਾਬਾ ਸਰਵਨਾਥ ਜੀ। ਜੀ ਅਸੀਂ ਨਹੀਂ ਦੋ ਤਿੰਨ ਇਹ ਕੇਸ ਅੱਗੇ ਵੀ ਇੱਥੇ ਲੈ ਕੇ ਆਏ, ਕਿਸੇ ਨੂੰ ਇਨਸਾਫ ਨਹੀਂ ਮਿਲਦਾ। ਗਰੀਬ ਬੰਦੇ ਸਾਡੇ ਬਹੁਤ ਮਜ਼ਦੂਰ ਲੋਕ ਹੁੰਦੇ ਆ, ਜੇ ਕੰਮ ਤੇ ਜਾਂਦੇ ਆ, ਜੇ ਕੰਮ ਤੋਂ ਵਿਚਾਰੇ ਛੁੱਟੀਆਂ ਕਰ ਕਰਕੇ ਐ ਨੂੰ ਆਉਂਦੇ ਆ, ਇਹਨਾਂ ਨੂੰ ਕੰਮ ਤੋਂ ਜਵਾਬ ਹੋ ਜਾਂਦਾ। ਜੇ ਇੱਥੇ ਆਉਂਦੇ ਤੇ ਇੱਥੇ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ, ਧੱਕੇ ਖਾ ਕੇ ਘਰਾਂ ਨੂੰ ਵਾਪਸ ਚੱਲ ਜਾਂਦੇ ਆ। ਅਸੀਂ ਦੋ ਤਿੰਨ ਕੇਸ ਅੱਗੇ ਵੀ ਆਏ, ਕੋਈ ਨੂੰ ਕੋਈ ਇਨਸਾਫ ਨਹੀਂ ਮਿਲਿਆ।
ਬਾਬਾ ਜੀ, ਅੱਜ ਵਾਲਾ ਚ ਕੇਸ ਕੀ ਹੈਗਾ ਉਹ ਦੱਸੋ।
ਅਜੇ ਕੁੜੀ ਦਾ ਦੋ ਸਾਲ ਦਾ ਬੱਚਾ ਵਾ, ਇਹਨੂੰ ਘਰੋਂ ਕੱਢਿਆ ਵਾ, ਕੁੱਟ ਮਾਰ ਹੁੰਦੀ ਇਹਦੇ ਨਾਲ।
ਹੂੰ।
ਇਹਨੂੰ ਵਿਚਾਰੀ ਨੂੰ ਮਾਰਨ ਦਾ ਧਮਕੀ ਦਿੰਦੇ ਵੀ ਜੇ ਤੂੰ ਆਪਣੀ ਮਰਜ਼ੀ ਕੀਤੀ ਤੇ ਅਸੀਂ ਤੈਨੂੰ ਮਾਰ ਦਾਂਗੇ, ਤੈਨੂੰ ਤੇਜ਼ਾਬ ਪਾ ਕੇ ਅੱਗ ਲਾ ਦਾਂਗੇ, ਅਸੀਂ ਤੇਰਾ ਮੂੰਹ ਸਾੜ ਦਾਂਗੇ, ਤੇਜ਼ਾਬ ਪਾ ਦਿਆਂਗੇ। ਬੜੀਆਂ ਨੂੰ ਧਮਕੀਆਂ ਦਿੰਦੇ ਆ।
ਤੁਸੀਂ ਪੁਲਿਸ ਨੂੰ ਇਹ ਦੱਸਿਆ ਹੈਗਾ?
ਦੱਸਿਆ ਜੀ, ਪਰ ਕੋਈ ਕਾਰਵਾਈ ਨਹੀਂ ਹੋਈ ਇਹਨਾਂ ਦੇ ਵਿਚਾਰੇ ਨੂੰ।
ਖਾਲਸਾ ਜਿਹੜਾ ਵੱਲੋਂ ਕੀ
ਹੁਣ ਚਾਹੁੰਦੇ ਕੀ ਹੋ?
ਅਸੀਂ ਕਹਿੰਦੇ ਵੀ ਮੁੰਡੇ ਦੇ ਉੱਤੇ ਜੋ ਵੀ ਬਣਦੀ ਕਾਰਵਾਈ ਸਖਤ ਤੋਂ ਸਖਤ ਹੋ ਕੇ ਉਹਨੂੰ ਜੇਲ੍ਹ ਦੇ ਅੰਦਰ ਸੁੱਟਿਆ ਜਾਵੇ, ਕਿਉਂਕਿ ਹੋਰਨਾਂ ਨੂੰ ਵੀ ਅਕਲ ਆਵੇ ਕਿੱਦਾਂ ਕਿਸੇ ਦੇ ਧੀ ਪੁੱਤ ਨੂੰ ਖਰਾਬ ਕਰੀਦਾ, ਧੀਆਂ ਭੈਣਾਂ ਦੀ ਇੱਜ਼ਤ ਰੋਲੀ ਜਾਂਦੀ। ਦੋ ਸਾਲ ਦਾ ਬੱਚਾ ਹੈ।
ਬਾਬਾ ਜੀ, ਕੱਲਾ ਕੱਲਾ ਸਾਰਾ ਪਰਿਵਾਰ ਤੰਗ ਪਰੇਸ਼ਾਨ ਕਰਦਾ ਜੀ?
ਹਾਂਜੀ, ਜੀਜਾ ਵੀ ਗਿਆ।
ਬਹੁਤ ਸਾਰਾ ਜੀ ਇਹਦਾ ਵੇਖੋ ਜੀ, ਸਾਰੇ ਹੀ ਇਹ ਪਰਿਵਾਰ ਆ ਜੀ, ਮਗਰ ਇਹਨਾਂ ਦੇ ਵਿਚਾਰਿਆਂ ਦੇ ਕੋਈ ਨਹੀਂ ਹੈਗਾ, ਜਾਂ ਪਿਓ ਆ ਉਹਦਾ ਵੀ ਅਟੈਕ ਹੋਇਆ ਵਾ, ਬਜ਼ੁਰਗ ਨਾਨਾ ਉਹਦੇ ਕੋਲ ਤੁਰਿਆ ਨਹੀਂ ਜਾਂਦਾ ਤੇ ਕੋਈ ਕਮਾਉਣ ਵਾਲਾ ਇਹਨਾਂ ਦੇ ਮਗਰ ਕੋਈ ਨਹੀਂ ਹੈਗਾ। ਕੁੜੀ ਪੈਟਰੋਲ ਪੰਪ ਤੇ ਕੰਮ ਕਰਦੀ ਤੇ ਫਿਰ ਇਹਨਾਂ ਦੇ ਘਰ ਦਾ ਵਿਚਾਰਿਆਂ ਦਾ ਗੁਜ਼ਾਰਾ ਚੱਲਣ ਡਿਆ ਤੇ ਬੱਚਾ ਪਾਲਣ ਡਿਆ।
ਬਾਬੇ, ਤੁਹਾਡੇ ਵੱਲੋਂ ਕੀ ਭਰੋਸਾ ਦਿੱਤਾ ਗਿਆ ਜੀ?
ਅਸੀਂ ਤੇ ਇਹੀ ਕਹਿੰਦੇ ਆ ਵੀ ਅਸੀਂ ਤੇ ਜਿੰਨਾ ਚਿਰ ਹੈਗਾ ਵੀ ਇਹਨੂੰ ਇਨਸਾਫ ਨਹੀਂ ਮਿਲਿਆ, ਅਸੀਂ ਇਹਦਾ ਮੋਢੇ ਨਾਲ ਮੋਢਾ ਲਾ ਕੇ ਸਾਥ ਦੇਵਾਂਗੇ।
ਜੀ ਪ੍ਰਧਾਨ ਜੀ, ਆਪਣਾ ਨਾਮ ਤੇ ਆਪਣਾ ਜਥੇਬੰਦੀ ਦਾ ਨਾਮ ਦੱਸ ਕੇ ਤੇ ਪਰਿਵਾਰ ਕੋ ਪੀੜਿਤ ਪਰਿਵਾਰ ਤੋਂ ਪਹੁੰਚੇ।
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਸਾਡੇ ਸਾਡੇ ਕੋਲ ਸਾਡੀ ਭੈਣ ਤੇ ਉਹਦੇ ਮਾਤਾ ਜੀ ਰੀਨਾ ਦੇ, ਤੇ ਉਹ ਸਾਡੇ ਕੋਲੋਂ ਆਪਣਾ, ਸਾਡੀ ਸੰਸਥਾਵਾਂ ਕੋਲ, ਸਾਰਿਆਂ ਕੋਲੋਂ ਦੁੱਖ ਲੈ ਕੇ ਆਪਣਾ ਆਏ ਨੇ ਤੇ ਉਹਨਾਂ ਨੇ ਦੱਸਿਆ ਕਿ ਮੈਨੂੰ ਤਿੰਨ ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ ਤੇ ਦੋ ਸਾਲ ਤੋਂ ਮੈਂ ਆਪਣੇ ਪੇਕੇ ਪਰਿਵਾਰ ਦੇ ਕੋਲ ਰਹਿ ਰਹੀ ਹਾਂ ਤੇ ਉਹਦਾ ਇੱਕ ਲੜਕਾ ਵੀ ਆ ਤੇ ਉਹਦੇ ਜਿਹੜੇ ਘਰ ਵਾਲੇ ਨੇ, ਸਾਨੂੰ ਸੂਤਰਾਂ ਤੋਂ ਪਤਾ ਲੱਗਾ ਵਾ ਕਿ ਉਹਨਾਂ ਨੂੰ ਵੀ ਪਤਾ ਲੱਗਾ ਵਾ ਕਿ ਉਹਨੇ ਦੂਸਰੀ ਸ਼ਾਦੀ ਕਰ ਲਈ ਆ, ਮਰ ਲੇਕਿਨ ਨਾ ਤੇ ਕੋਈ ਤਲਾਕ ਹੋਇਆ ਨਾ ਕੁਛ ਹੋਇਆ। ਜਦ ਤੱਕ ਤਲਾਕ ਨਹੀਂ ਹੋ ਜਾਂਦਾ ਤਦ ਤੱਕ ਦੂਸਰੀ ਸ਼ਾਦੀ ਸ਼ਾਦੀ ਨਹੀਂ ਉਹ ਕਰ ਸਕਦਾ। ਜੇ ਉਹ ਸ਼ਾਦੀ ਕਰੇਗਾ ਤੇ ਉਹ ਤੇ ਪਰਚਾ ਹੋਏਗਾ, ਪਰਚਾ ਹੋ ਕੇ ਉਹ ਤੇ ਉਹਨੂੰ ਸੱਤ ਸਾਲ ਦੀ ਸਜ਼ਾ ਹੋ ਸਕਦੀ, ਉਹਨੂੰ ਅਜੇ ਤੱਕ ਇਹ ਨਹੀਂ ਪਤਾ ਹੈਗਾ। ਤੇ ਉਹ ਸਾਡੇ ਕੋਲ ਸਾਡੀਆਂ ਭੈਣਾਂ ਆਈਆਂ ਤੇ ਰੀਨਾ ਜੀ ਆਈ ਆ, ਉਹਦੀ ਮਾਂ ਵੀ ਆ, ਉਹਦਾ ਪਰਿਵਾਰ ਸਾਰਾ ਆਇਆ ਵਾ ਤੇ ਅਸੀਂ ਤੇ ਪੁਲਿਸ ਪ੍ਰਸ਼ਾਸਨ ਅੱਗੇ ਵੀ ਬੇਨਤੀ ਕੀਤੀ ਆ ਬੜੀ, ਇਹਨਾਂ ਨੇ ਦੋ ਤਿੰਨ ਵਾਰੀ ਦਰਖਾਸਤਾਂ ਵੀ ਦਿੱਤੀਆਂ, ਮਰ ਲੇਕਿਨ ਮਹਿਲਾ ਮੰਡਲ ਜਿਹੜੀ ਵੂਮੈਨ ਸੈੱਲ ਆ, ਉਹਨਾਂ ਨੇ ਕੋਈ ਵੀ ਇਹਨਾਂ ਦੀ ਸੁਣਵਾਈ ਨਹੀਂ ਕੀਤੀ। ਪਤਾ ਨਹੀਂ ਕਿਉਂ ਨਹੀਂ ਸੁਣਵਾਈ ਕਰਦੇ, ਪਤਾ ਨਹੀਂ ਕਿਹਦਾ ਦਬ ਦਬਾਅ ਆ, ਜਾਂ ਕਿਸੇ ਸਿਆਸੀ ਕੋਈ ਇਹਨਾਂ ਦੇ ਦਬ ਦਬਾਅ ਆ, ਜਾਂ ਕਿਸੇ ਕਿਸੇ ਅਫਸਰ ਦਾ ਕੋਈ ਦਬ ਦਬਾਅ ਆ। ਮਰ ਲੇਕਿਨ ਅਸੀਂ ਵੂਮੈਨ ਸੈੱਲ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ ਵੀ ਸਾਨੂੰ ਤੁਹਾਨੂੰ ਬੇਸ਼ੱਕ ਦਬਾਅ ਹੋਏਗਾ, ਸਾਨੂੰ ਕਿਸੇ ਦਾ ਕੋਈ ਦਬਾਅ ਨਹੀਂ ਆ, ਨਾ ਸਾਨੂੰ ਪੁਲਿਸ ਦਾ ਕੋਈ ਦਬਾਅ ਆ, ਨਾ ਸਾਨੂੰ। ਜਿਸ ਦਿਨ ਅਸੀਂ ਦੇਖੋ ਸੋਮਵਾਰ ਵਾਲੇ ਦਿਨ ਅਸੀਂ ਮੰਗ ਪੱਤਰ ਦੇਵਾਂਗੇ ਤੇ ਚੌਵੀਆਂ ਘੰਟਿਆਂ ਦਾ ਅਸੀਂ ਟਾਈਮ ਦੇਵਾਂਗੇ। ਜੇ ਉਸ ਬੰਦੇ ਨੂੰ, ਇਸ ਰੀਨਾ ਦੇ ਘਰ ਵਾਲੇ ਨੂੰ ਜਲਦੀ ਤੋਂ ਜਲਦੀ ਪਰਚਾ ਦਰਜ ਕਰਕੇ ਉਹਨੂੰ ਸਲਾਖਾਂ ਦੇ ਪਿੱਛੇ ਨਾ ਭੇਜਿਆ ਤੇ ਅਸੀਂ ਚੌਵੀਆਂ ਘੰਟਿਆਂ ਦੇ ਬਾਅਦ ਅਸੀਂ ਪਰਚਾ ਧਰਨਾ ਦੇਵਾਂਗੇ, ਉਹ ਧਰਨਾ ਵੀ ਦੇਵਾਂਗੇ, ਵੂਮੈਨ ਸੈੱਲ ਦੇ ਸਾਹਮਣੇ ਸੜਕ ਦੇ ਉੱਪਰ ਧਰਨਾ ਦੇਵਾਂਗੇ। ਜਦ ਤੱਕ ਇਸ ਲੜਕੀ ਦੀ ਕੋਈ ਕਾਰਵਾਈ ਨਹੀਂ ਹੋ ਜਾਂਦੀ ਤਦ ਤੱਕ ਉਹ ਧਰਨਾ ਨਹੀਂ ਅਸੀਂ ਚੁੱਕਾਂਗੇ। ਇੰਨਾ ਕੁਛ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ।